ਕੌਡੀ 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 ਕੌਡੀ।
ਹਾਕਮ ਵਾਲੀਏ ਜੱਗੂ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਲੈ ਵੀ ਜੱਗੂ
ਜੱਗੂ ਆ ਗਰਾਊਂਡ ਦੇ ਵਿੱਚ,
ਗਰਾਊਂਡ ਦੇ ਵਿੱਚ ਆ ਨਾ ਫੇਰ ਪਤਾ ਲੱਗਣਾ। ਲੈ ਵੀ ਤਿੰਨ ਸੌ ਪੈਂਹਠ ਵਾਲਾ ਦਿਖਾ ਦੇ ਹੱਕ ਵਾਲੀ
ਦਿਖਾ ਜੱਗੂ ਨੂੰ। ਆ ਦੁਨੀਆ ਦਾ ਕਹਿੰਦੇ ਟਾਪਰ ਹਾਕਮ ਵਾਲੀਆ ਜੱਗੂ ਵੀ ਪੁੱਜ ਗਿਆ। ਸੁਖਰਾਜ ਕਰ ਸਿਫਤ ਮੁੰਡੇ ਦੀ।
ਅੱਜ ਦੇ ਟਾਈਮ ਦਾ ਉਹ ਖਿਡਾਰੀ ਹੈ, ਜੇ ਫੈਨ ਫੋਲੋਇੰਗ ਦੀ ਗੱਲ ਕਰੀਏ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਉਮਰ ਵਰਗ ਦਾ ਜਿਹੜਾ ਦਰਸ਼ਕ ਹੈ ਉਹ ਹੱਕ ਵਾਲੀ ਜੱਗੂ ਦੀ ਖੇਡ ਦਾ ਪ੍ਰਸ਼ੰਸਕ ਹੈ। ਜਦੋਂ ਗਰਾਊਂਡ ਦੇ ਵਿੱਚ ਆਉਂਦਾ ਹੈ ਗੋਰੇ ਚਿੱਟੇ ਰੰਗ ਦੇ ਵਿੱਚ, ਜਦ ਮੱਥੇ ਦੇ ਉੱਪਰ ਲਾਲ ਰੰਗ ਦੀ ਪੱਟੀ ਬੰਨ ਲੈਂਦਾ ਤੇ ਜਦੋਂ ਫੇਰ ਜੱਫੇ ਲਾਉਂਦਾ ਹੈ, ਦੁਨੀਆ ਆਸ਼ਾਸ਼ ਕਰ ਉੱਠਦੀ ਹੈ। ਹਾਕਮ ਵਾਲੀ ਜੱਗੂ ਅੱਜ ਦੇ ਸਮੇਂ ਦਾ ਟੌਪ ਦਾ ਸਟਾਰ ਸਾਡੇ ਦਰਮਿਆਨ ਆਇਆ ਹੈ।
ਰੈਂਬੋ ਰੈਂਬੋ ਕਹਿੰਦੀ ਹੈ, ਕਬੱਡੀ ਦਾ ਰੈਂਬੋ ਆ ਗਿਆ ਅੱਜ। ਸੇਵਾ ਸਿੰਘ ਜੀ ਰਾਣਾ ਕਹਿੰਦੇ ਇੱਕ ਲੱਖ ਦਿੱਤਾ ਮੇਰੇ ਵੀਰੋ ਜੱਗੂ ਦੇ ਲਈ। ਪਿਛਲੇ ਦਿਨੀ ਜੱਗੂ ਦੇ ਸੱਟ ਲੱਗੀ, ਜਲਾਲਪੁਰੀਏ ਪਾਲੇ ਨੇ ਕਹਿੰਦੇ ਗੁਰਵਿੰਦਰ ਘਾਂਗੇ ਨੂੰ ਦੇ ਦਿੱਤਾ ਤੇ ਉਹ ਇੱਕ ਲੱਖ ਰੁਪਈਆ ਕਹਿੰਦੇ ਜੱਗੂ ਤੱਕ ਪਹੁੰਚਦਾ ਹੋ ਗਿਆ। ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੀ ਖੇਡ ਕਬੱਡੀ ਦਾ ਬਾਦਸ਼ਾਹ ਪ੍ਰਮੋਟਰ ਸੇਵਾ ਸਿੰਘ ਜੀ ਰਾਣਾ, ਮੇਰੇ ਵੀਰੋ ਵੱਡੇ ਧੰਨਵਾਦ। ਔਰ ਬੇਨਤੀ ਹੈ ਰਹਿੰਦੇ ਪਲੇਅਰ ਜੇ ਜੱਗੂ ਵੀਰ ਜੱਗੂ
ਹਾਕਮ ਵਾਲੀਆ ਜੱਗੂ ਇੱਕੋ ਮੈਚ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਵੱਲੋਂ ਖੇਡਿਆ ਹੈ ਬੇਗੋਵਾਲ ਦੇ ਕਬੱਡੀ ਕੱਪ ਤੇ। ਇਹਦੇ ਉਸੇ ਦਿਨ ਸੱਟ ਲੱਗੀ ਤੇ ਉਸੇ ਦਿਨ ਤੋਂ ਇਹ ਨੌਜਵਾਨ ਖਿਡਾਰੀ ਜਿਹੜਾ ਰੈਸਟ ਤੇ ਹੈ। ਸਰਦਾਰ ਸੇਵਾ ਸਿੰਘ ਜੀ ਰਾਣਾ ਦਰਵੇਸ਼ ਪ੍ਰਮੋਟਰ ਨੇ ਸਾਡੀ ਖੇਡ ਕਬੱਡੀ ਦੇ, ਕਹਿੰਦੇ ਵੀ ਸਾਡੇ ਲਈ ਮੁੰਡਾ ਖੇਡਿਆ, ਸਾਡੇ ਲਈ ਇਸ ਨੌਜਵਾਨ ਨੇ ਸੱਟ ਖਾਧੀ ਹੈ ਯਾਰ, ਕਿੰਨੇ ਦਿਨਾਂ ਤੋਂ ਘਰੇ ਬੈਠਾ ਹੈ ਤੇ ਆਪਾਂ ਮੁੰਡੇ ਦਾ ਮਾਣ ਸਨਮਾਨ ਕਰੀਏ। ਹਾਕਮ ਵਾਲੀਆ ਜੱਗੂ ਸਾਡੀ ਖੇਡ ਕਬੱਡੀ ਦਾ ਰੈਂਬੋ ਹੈ ਮੇਰੇ ਵੀਰੋ। ਅੱਜ ਰੈਂਬੋ ਦਾ ਕਹਿੰਦੇ ਇੱਕ ਲੱਖ ਦੀ ਨਗਦ ਰਾਸ਼ੀ ਦੇ ਨਾਲ ਸਟਾਰ ਆਟੋ ਬਾਡੀ ਦੇ ਸਰਦਾਰ ਸੇਵਾ ਸਿੰਘ ਰਾਣੇ ਵੱਲੋਂ ਸਨਮਾਨ ਕੀਤਾ ਜਾ ਰਿਹਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆ ਵੀ ਪੰਮਿਆ, ਆ ਵੀ ਦੁੱਲਿਆ, ਆ ਵੀ ਘਾਂਗੇ, ਤੁਸੀਂ ਉਸ ਖੇਡ ਕਲੱਬ ਦੇ ਨੌਜਵਾਨੋ ਇੰਜਣ ਹੀ ਮੈਂ ਸਮਝੂਗਾ। ਸਾਰੇ ਭਰਾ ਰਲ ਮਿਲ ਕੇ ਆਓ। ਹਰੀਕੇ ਵਾਲਾ ਵਿੱਕੀ ਵੀ ਆਵੇਗਾ ਔਰ ਇਹ ਸਨਮਾਨ ਦੇ ਵਿੱਚ ਸ਼ਾਮਲ ਹੋਵੇਗਾ। ਇਹ ਮੋਹ ਪ੍ਰੇਮ ਦੀਆਂ ਗੱਲਾਂ ਹੁੰਦੀਆਂ। ਜੱਗੂ ਆ ਵੀ ਨੌਜਵਾਨ ਹੈ, ਇਧਰਲੇ ਪਾਸੇ ਆਓ ਜੀ। ਇਹਨੂੰ ਪਤਾ ਹੀ ਲੱਗਿਆ। ਹਾਕਮ ਵਾਲੀਏ ਜੱਗੂ ਦਾ, ਮਨਦੀਪ ਮਹੇੜੂ ਦਾ, ਵਿਸ਼ੇਸ਼ ਤੌਰ ਤੇ ਵਿਸ਼ੂ ਜੈਲਦਾਰ ਦਾ ਧੰਨਵਾਦ ਕਰਦੇ ਹਾਂ ਔਰ ਸਾਰੀਆਂ ਸਤਿਕਾਰਤ ਸ਼ਖਸੀਅਤਾਂ ਦਾ ਸਤਿਕਾਰ ਹੈ। ਹਾਕਮ ਵਾਲੀਏ ਜੱਗੂ ਦਾ ਮਾਨ ਸਨਮਾਨ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਵੱਲੋਂ। ਜੰਟੀ ਆ ਜਾ ਨੌਜਵਾਨਾਂ ਤੂੰ ਵੀ ਨਾਲ। ਇੱਕ ਲੱਖ ਦੀ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਲੈ ਵੀ ਜੱਗੂ, ਬਹੁਤ ਬਹੁਤ ਮੁਬਾਰਕਬਾਦ ਆ ਨੌਜਵਾਨਾਂ ਤੇਰੇ ਲਈ।
ਉਧਰ ਮਾਨ ਸਨਮਾਨ ਹਾਕਮ ਵਾਲੀ ਜੱਗੂ ਦਾ ਹੋ ਰਿਹਾ ਵੱਡੇ ਪੱਧਰ ਤੇ।
ਜੈਜੀ ਲਾਂਡਰਾ, ਨਿੰਮਾ ਸਰਪੰਚ ਚਿੱਲੇ ਵਾਲਾ, ਦੁੱਲੇ ਦੀਆਂ ਦੋ ਕਬੱਡੀਆਂ ਪੰਜ ਹਜ਼ਾਰ ਦੀਆਂ। ਲਾਂਡਰਾਂ ਵਾਲਾ ਜੈਜੀ ਵੀ ਕਹਿੰਦੇ ਲਾਈਵ।
ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।